ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਹਾਂ, ਵੱਢਤੀ ਬਾਸਮਤੀ ਫਿਰ? ਬਣਾਤਾ ਰਸਤਾ ਹੈ ਨਾ?
ਹਾਂ।
ਹੈਂ?
ਰਸਤਾ ਤਾਂ ਬਣ ਗਿਆ, ਹੁਣ ਮਸ਼ੀਨ ਆਵੇ ਕੋਈ ਤਾਂ ਹੀ ਹੈ।
ਮਸ਼ੀਨ ਆ ਜਾਣੀ ਅੱਜ, ਕਹਿੰਦਾ ਇੱਕ ਹੋਰ।
ਕਿਹੜੀ?
ਚੱਲ ਕੋਈ ਨਹੀਂ। ਉਹੀ ਆਹ ਜੱਸੇ ਤੇ ਆਉਣੀ ਦਿੱਲੀ ਤੇ। ਜੇ ਆ ਗਈ, ਜਿਹੜੀ ਲੋਟ ਆ ਗਈ, ਆਪਾਂ ਤਾਂ ਉੱਤੇ ਵਢਾ ਲੈਣਾ ਯਾਰ। ਹੁਣ ਕਰੇਗਾ ਕਾਲਾ, ਅੱਜ ਵੀ ਮੈਨੂੰ ਲੱਗਦਾ ਨਹੀਂ ਆਉਂਦਾ, ਕੱਲ੍ਹ ਨੂੰ ਕਹਿੰਦਾ।
ਇਹ ਤਾਂ ਫਿਰ ਗਾਹਾਂ ਦੀ ਗੱਲ।
ਆਓ ਜੋ ਦਿੱਲੀ ਵਾਲੀ ਆ ਗਈ ਕੋਲ ਤਾਂ ਠੀਕ ਆ, ਕਿੰਨਾ ਕਾ।
ਦਿੱਲੀ ਚੱਲ ਪਊਗੀ ਚੋਈ ਚ?
ਉੱਪਰ ਤਾਂ ਚੱਲੂਗੀ, ਜੇ ਚੋਈ ਚ ਨਹੀਂ ਚੱਲੂ।
ਉੱਪਰ ਵੀ ਆ ਗਏ ਉਹਦੇ।
ਕਹਿੰਦਾ ਆਏ ਵੇ ਆ, ਵਢਾ ਦੇਣੇ।
ਠੀਕ ਹੈ।
ਉਹ ਤਾਂ ਚੱਲੇ ਤੇ ਪਤਾ ਲੱਗੂ।
ਲਿਆਉਂਦਾ ਰਿਹਾ।
ਨਰਮ ਆ। ਮੈਨੂੰ ਇਹਦਾ ਉਮੀਦ ਨਹੀਂ ਹੈਗੀ ਥੱਲੇ।
ਨਹੀਂ, ਥੱਲੇ ਤਾਂ ਮੁਸ਼ਕਲ ਆ ਮੈਨੂੰ ਉਮੀਦ ਨਹੀਂ। ਜਾ ਕੇ ਨਾ ਮੇਰਾ ਪੈਰ ਐਂ ਕਰਦਾ।
ਹਾਂ।
ਥੱਲੇ ਊਂ ਧਾਨ ਪੱਕ ਗਈ ਐਨ।
ਧਾਨ ਤਾਂ ਸਭ ਦੇ ਹੀ ਪੱਕੇ ਵੇ ਆ, ਹੁਣ ਖੇਤ ਤਾਂ ਨਰਮ ਆ ਨਾ।
ਆਹ ਕਿਆ ਹੋ ਗਿਆ ਜੀ, ਆਹ ਕਿਆ ਗੱਲ ਹੋ ਗਈ ਹੈ?
ਉਹ ਗਿਰ ਗਿਆ ਜਾਂ ਕੋਈ ਜਾਨਵਰ ਲੰਘ ਗਿਆ ਉਰੇ ਨੂੰ।
ਹੈਂ?
ਕੋਈ ਲੰਘ ਗਿਆ, ਹੋਰ ਕਿਆ ਗੱਲ ਹੋਣੀ। ਬਾਪੂ ਕਹਿੰਦਾ ਆ ਕਿਆ ਹੋ ਗਿਆ?
ਉਹ ਐ ਸਾਰੇ ਛੌਰੇ ਕਰਕੇ ਹੋ ਗਏ।
ਗਿਰ ਗਈ।
ਛੌਰੇ ਕਰਕੇ।
ਬੈਣਾ ਬੂਣਾ ਤਾਂ ਨਹੀਂ ਆਉਂਦਾ?
ਬੈਣਾ ਵੀ ਆਉਂਦੀਆਂ ਹੀ ਹੋਣੀਆਂ ਮਾੜੀਆਂ ਮੋਟੀਆਂ। ਉਹ ਤਾਂ ਹੈ ਹੀ ਆ। ਹੁਣ ਸਾਰੀ ਲੈ ਜੂੰਗਾ ਕਿ ਇੱਕ ਗੇੜਾ ਫੇਰ? ਹੈਂ? ਇਹ ਆਉਣੀ ਨਹੀਂ ਹੈਗੀ ਸਾਰੀ।
ਆ ਜਾਣੀ।
ਹੈਂ?
ਸਾਰੀ ਤਾਂ ਨਹੀਂ ਆਉਣੀ।
ਸਾਰੀ ਨਹੀਂ ਆਉਣੀ ਹੈਗੀ। ਦੋ ਗੇੜੇ ਲੱਗਣੇ, ਦੋ। ਉਧਰ।
ਮਤਲਬ ਹੈ, ਚਾੜਾ ਜਿਹਾ ਪਾ ਲਿਆ ਕਰੋ ਵਿੱਚ।
ਕਿੱਥੇ ਤੇ ਲਿਆਈਏ ਹੁਣ ਚਾੜਾ?
ਆ ਜਾ, ਝਾੜ ਲਾ, ਉਹ ਲੈ ਜਾ।
ਲੈ।
ਠੀਕ ਨੀ? ਇੱਥੇ ਕਾ ਢੋਲਾ 15 ਮਿੰਟ ਲੱਗ ਰਹੇ ਭਰੀ ਨੂੰ।
ਚਾੜਾ ਅੱਗੀ ਮੋਕ ਲੱਗੀ ਜਾਂਦੀ ਆ, ਤੂੜੀ ਠੀਕ ਆ।
ਅਜੇ ਤਾਂ ਪਾਈ ਤਾਂ ਹੈ ਨਹੀਂ ਮੋਕ।
ਆ, ਸੁੱਕਾ ਪੱਕਾ ਠੀਕ ਆ।
ਨਹੀਂ, ਵਿੱਚ ਤੂੜੀ ਦੀ ਟੋਕਰੀ ਲਾ ਦੇ।
ਕੋਈ ਇਹਨੂੰ ਦਿਖਾਈ ਵੀ ਨਹੀਂ, ਮੋਕ ਆ ਪਹਿਲੇ ਕਿੱਥੇ ਆ ਗਈ?
ਦੇਖਿਆ ਤਾਂ ਹੈ, ਉਦੋਂ ਗੋਲੀਆਂ ਦੇ ਦੇ ਕੇ ਤਾਂ ਹਟਾਈ ਆ ਮੈਸਾਂ ਦੀ।
ਨਹੀਂ, ਕਿਹੜੇ ਪਾਇਆ ਹੈ?
ਨਾ ਪਾਇਆ ਹੋਵੇ, ਇਹਦੇ ਨਾਲ ਤਾਂ ਜ਼ਿਆਦਾ ਮੋਕ ਲੱਗਣੀ ਪਰਾਲੀ ਗੱਲ ਤਾਂ। ਲੈ।
ਇੱਕ ਟਾਈਮ ਤੂੜੀ।
ਉਹ ਗੰਨਾ ਪਾਉਣ ਤਾਂ ਲੱਗੇ, ਗੰਨਾ ਹੈਗਾ, ਬਾਜਰਾ ਹੈਗਾ, ਬਸ ਲੰਘ ਜਾਣਾ ਮਹੀਨਾ ਹੁਣ।
ਚੱਲ ਵਿੱਚ ਨੂੰ ਕਹਿਣਾ ਵੀ।
ਇੱਕ ਮਹੀਨਾ ਰਹਿ ਜਾਣਾ, ਫਿਰ ਇੱਕ ਮਹੀਨਾ ਅਚਾਰ ਪਾਉਂਗੇ।
ਕਿਹੜੇ ਹੋਏ ਤਾਂ ਹਰਾ ਪਿਆ ਸਾਰਾ।
ਉਹਤੇ ਬਾਅਦ ਫੇਰ ਬਰਸੀਨ ਚੱਲੂ।
ਦਿਖਾ ਦੇ ਮੈਨੂੰ ਕਿਤੇ ਉਹ ਡੰਗਰ।
ਉਧਰ ਬੀ ਨੇ ਫੋੜ ਦੇ ਰੇਟ ਬਣਾਇਆ, ਰਾਟ ਪਵਾਇਆ ਪਿਆ। ਬਰਸੀਨ ਬੀਜਣ ਦੀ ਤਿਆਰੀ ਕਰਦਾ ਹੁਣ। ਪਤਾ ਨਹੀਂ, ਇਹ ਕੋਈ ਪਤਾ ਨਹੀਂ ਹਲੇ। ਇੱਧਰ ਚਾਰ ਕੁ ਪਰਚੌਂਟੇ ਮਾਰ ਕੇ ਹੁਣ ਉੱਧਰ ਲੱਗਿਆ ਵਾ। ਉਹ ਤਾਂ ਫੇਰ ਫੌੜ ਆ, ਉਹੀ ਥੋੜੋ ਆ, ਗੋਲੀ ਵਾਂਗੂ ਫਿਰਦਾ ਕਹਿੰਦਾ। ਹੈਂ? ਹਾਂ, ਹਾਂ।
ਫੋੜ ਦਾ ਫਿਰ ਟਾਈਮ ਹੀ ਤਾਂ ਨਹੀਂ ਕਿਸੇ।
ਆਏ ਮੌਜ ਰੇੜੀ ਦੀ। ਓ, ਰੇੜੀ ਦੀ ਮੌਜ ਆ।
ਮੈਂ ਕਿਹਾ ਚੱਲ ਸਾਨੂੰ ਲਾ ਲੂੰਗੇ, ਵਿਹਲਾ ਕਰਤੀ ਹੈ।
ਨਾ, ਨਾ, ਠੀਕ ਆ।
ਲਓ ਜੀ, ਦੱਲੀਆਂ ਦੇ ਤਾਂ ਵੱਢ ਗਈ ਮਸ਼ੀਨ ਅੱਜ। ਆਈ ਵੀ ਤੀ ਮਸ਼ੀਨ ਉਰੇ, ਉਹ ਕਹਿੰਦਾ ਤਾਂ ਵੀ ਵਢਾ ਲਓ ਜੇ ਵਢਾਉਣੀ ਆ। ਤੇ ਮੈਂ ਕਿਹਾ ਵੀ ਨਹੀਂ, ਹੁਣ ਭੋਲੂ ਬਾਈ ਕਹਿੰਦਾ ਕੱਲ੍ਹ ਨੂੰ ਕਾਲੇ ਨੇ ਆਉਣਾ, ਕੱਲ੍ਹ ਨੂੰ ਹਾਂ ਕਰਕੇ ਗਿਆ ਵਾ ਕਾਲਾ। ਮੈਂ ਚੱਲ ਕੋਈ ਨਹੀਂ, ਇੱਕ ਦਿਨ ਪਿੱਛੇ ਕੋਈ ਚੱਕਰ ਨਹੀਂ। ਹੁਣ ਕੱਲ੍ਹ ਨੂੰ ਕਾਲੇ ਤੇ ਵਢਾਵਾਂਗੇ ਇੱਥੇ, ਉਹਨੇ ਆਉਣਾ ਕੱਲ੍ਹ ਨੂੰ। ਕੱਲ੍ਹ ਦੀ ਕਹਿ ਕੇ ਗਿਆ ਵਾ, ਚੱਲ ਕੋਈ ਨਹੀਂ, ਹੁਣ ਕੱਲ੍ਹ ਨੂੰ ਨਹੀਂ ਆਊਂਗਾ ਤਾਂ ਪਰਸੋਂ ਨੂੰ ਤਾਂ ਆਊਂਗਾ ਹੀ, ਹੁਣ ਜਦ ਬੰਦੇ ਪਰ ਡਿਪੈਂਡ ਹੋ ਗਏ। ਪਰ ਉਹ ਕੱਲ੍ਹ ਨੂੰ ਕਹਿ ਕੇ ਗਿਆ, ਭੋਲੂ ਬਾਈ ਨੇ ਵਢਾਉਣੀ ਆ, ਆਪਾਂ ਆਪਣੀ 26 ਵਢਾਵਾਂਗੇ ਇੱਧਰ। ਕੱਲ੍ਹ ਨੂੰ ਕਹਿ ਗਿਆ। ਚੈੜੇ ਦਾ ਕੰਮ ਚੱਲਦਾ, ਇਹਨੇ ਹੁਣ ਮਾਰੋ ਮਾਰ ਵੱਢ ਰਹੇ ਆ। ਬਾਕੀ ਸਵੇਰੇ ਦਾ ਮੌਸਮ ਗੜਬੜ ਹੋ ਗਿਆ ਤੇ ਇੱਕ ਵਾਰੀ ਐਂ ਲੱਗਦਾ ਤਾਂ ਬਈ ਐਂ ਬੱਦਲਬਾਈ ਜੀ ਹੋ ਗਈ ਤੇ ਰਾਤ ਓਸ ਘੱਟ ਪਈ ਆ, ਪਰ ਹੁਣ ਮੌਸਮ ਸਾਫ਼ ਆ ਬਿਲਕੁਲ, ਠੀਕ ਆ, ਵਧੀਆ। ਹੁਣ ਰਸਤਾ ਵੀ ਬਣ ਗਿਆ ਇੱਧਰ ਨੂੰ, ਉੱਧਰ ਨੂੰ ਵੀ ਰਸਤਾ ਬਣ ਗਿਆ। ਇੱਧਰ ਭੋਲੂ ਬਾਈ ਨੇ ਬਾਸਮਤੀ ਵੱਢਤੀ, ਉੱਧਰ ਦੱਲੀਆਂ ਦੇ ਧਾਨ ਵੱਢਣ ਹੋਣ ਕਰਕੇ ਰਸਤਾ ਪੂਰਾ ਬਣ ਗਿਆ ਐਨ, ਜਿੱਕਣਾ ਮਰਜ਼ੀ ਉੱਧਰ ਨੂੰ ਕੰਬਾਈਨ ਆ ਜਾਣੀ, ਚਾਹੇ ਇੱਧਰ ਨੂੰ ਆ ਜਾਵੇ। ਹੁਣ ਚੱਲ, ਹੁਣ ਤਾਂ ਰਸਤਾ ਹੀ ਰਸਤਾ ਜੀ। ਦੇਖਦੇ ਆ ਹੁਣ ਕੱਲ੍ਹ ਨੂੰ ਕਹਿੰਦਾ ਵੱਢੂੰਗਾ, ਕੱਲ੍ਹ ਨੂੰ ਕਰਦੇ ਆ ਨਵੇਂ ਟਰਾਲੇ ਦਾ ਉਦਘਾਟਨ, ਰੱਬ ਦੀ ਕਿਰਪਾ ਗੱਲ। ਅਜੇ ਉੱਪਣਾ ਹੀ ਖੜਾ ਉਦਣ ਦਾ ਉਹਦੇ ਗਾਣੇ। ਹੁਣ ਕੱਲ੍ਹ ਨੂੰ ਉਦਘਾਟਨ ਕਰਾਂਗੇ। ਐਤਕੀ ਜੀਰੀ ਦਾ ਕੰਮ ਲੇਟ ਹੋ ਗਿਆ ਥੋੜ੍ਹਾ ਜਿਹਾ ਜਿਹੜਾ ਹੈਗਾ ਤਾਂ। ਚਲੋ ਦੇਖਦੇ ਆ ਹੁਣ ਬਾਕੀ ਕੱਲ੍ਹ ਨੂੰ ਕਹਿੰਦਾ ਇਹ, ਫਿਰ ਉਹ ਤੇ ਬਾਅਦ ਬਰਸੀਨ ਬੀਜਾਂਗੇ ਇਹਦੇ ਵਿੱਚ ਵੱਢ ਕੇ। ਕੱਲ੍ਹ ਨੂੰ ਪਰਸੋਂ ਚੌਥੇ ਨੂੰ ਬਰਸੀਨ ਬੀਜ ਦੇਣਾ। ਉਹੀ ਅੱਗੇ ਨਾਲੋਂ 5-6 ਦਿਨ ਲੇਟ ਹੋ ਗਿਆ। ਪਿਛਲੀ ਵਾਰੀ 12-13 ਤਰੀਕ ਨੂੰ ਬੀਜਤਾ ਤਾਂ, ਇਸ ਵਾਰ 18-19 ਤਰੀਕ ਹੋ ਜੂ। ਚੱਲ ਕੋਈ ਨਹੀਂ, 5 ਦਿਨ ਦਾ ਤਾਂ ਕੁਛ ਨਹੀਂ ਹੈਗਾ, ਇੰਨਾ ਤਾਂ ਕਵਰ ਕਰ ਜਾਂਦਾ, ਪਰ ਬਹੁਤਾ ਲੇਟ ਨਹੀਂ ਚਾਹੀਦਾ। ਗੰਨਾ ਇਸ ਵਾਰ ਲੇਟ ਹੋ ਜਾਣਾ ਉਮੀਦ ਆ। ਪਿਛਲੀ ਵਾਰੀ ਮੈਂ 27 ਤਰੀਕ ਨੂੰ ਬੀਜਿਆ ਤਾਂ, ਇਸ ਵਾਰੀ ਦੇਖਦੇ ਆ ਹੁਣ। ਚਲੋ ਬਾਕੀ ਭੋਲੂ ਬਾਈ ਨੂੰ ਪੁੱਛਦੇ ਕਿਆ ਕਹਿੰਦਾ। ਉਹ ਕਹਿੰਦਾ ਤਾਂ ਹੈਗਾ ਵੀ ਕਾਲੇ ਨੇ ਕੱਲ੍ਹ ਨੂੰ ਆਊਂਗਾ ਕਹਿੰਦਾ ਪੱਕਾ। ਕਿੱਧਰ ਫਿਰੀ ਜਾਂਦਾ?
ਬਸ ਬੈਟਰੀ ਜੀ ਖਰਾਬ ਹੋਈ ਹੋਈ ਸੀ, ਚੁੱਕ ਕੇ ਲਿਆ।
ਕਾਹਦੀ?
ਉਹ ਜਿਹੜੀ ਸਵੇਰੀਆਂ ਬਾਲੇ ਕਰਦੇ ਆ।
ਅੱਛਾ, ਇੱਥੇ ਤਾਂ ਨਿਬੇੜ ਗਈ ਜੱਸੇ ਦੇ ਅੱਜ।
ਹਾਂ।
ਦਿੱਲੀ ਦੇ।
ਲੈ ਕੇ ਕਹੋ ਖੜਾ ਭਰਿਆ ਹੋਇਆ।
ਕਾਲੇ ਨੇ ਕੱਲ੍ਹ ਨੂੰ ਪੱਕਾ ਆਉਣਾ।
ਹਾਂ।
ਬਸ ਠੀਕ ਆ, ਫਿਰ ਮੈਂ ਵੀ ਤਾਂ ਹੀ ਨਹੀਂ ਵਢਾਈ, ਮੈਂ ਚ ਕੱਲ੍ਹ ਨੂੰ ਸਹੀ, ਹੁਣ ਜਾ ਆਉਣਾ ਤਾਂ ਹੈਗਾ।
ਉਹ ਕਹਿੰਦਾ ਤਾਂ ਸਵੇਰੇ ਨੂੰ ਤੇਰੀ ਵੱਢ ਕੇ ਜਾਊਂਗਾ 10 ਵਜੇ ਕੱਲ੍ਹ।
ਇੱਕ ਦਿਨ ਪਿੱਛੇ ਗਿਆ ਹੁਣ। ਉਹੀ ਤਾਂ ਹੈ। ਮਿਲਿਆ ਤਾਂ ਤੈਨੂੰ?
ਹਾਂ, ਹਾਂ, ਦੋ ਵਾਰੀ ਜਾਇਆ ਮੈਂ।
ਠੀਕ ਹੈ, ਮੈਂ ਵੀ ਦੇਖਦਾ ਫੋਨ ਕਰਕੇ।
ਫੋਨ ਕਰਦੇ ਉਹਨੂੰ, ਕਹ ਭਾਈ ਵੱਢਣੀ ਦੱਸ ਦੇ।
ਮੈਂ ਵੱਢੂੰਗਾ ਹੀ ਹੁਣ, ਹੁਣ ਤਾਂ ਉਹ ਵੀ ਭਜਾਤਾ ਸੀ।
ਨਾ, ਨਹੀਂ ਤਾਂ ਮੈਂ 2 ਮਿੰਟ ਵਿੱਚ ਬੁਲਾ ਲੈਣੀ
ਉਹ ਆ ਹੀ ਗਿਆ ਹੁਣ, ਉਹ ਵੀ ਲਿਖਾਤਾ ਕਿ।
ਹੋਰ ਥੋੜੀਆਂ ਰਿਸ਼ਤੇਦਾਰ ਨੂੰ ਫੋਨ ਮਾਰ ਦੇਣਾ।
ਲੈ, ਹੋਰ ਗਾਂ ਸਿਫਾਰਿਸ਼ ਲਾ ਹੁਣ।
ਹੋਰ ਕਿਆ।
ਪਿੰਡ ਨੇ ਆ ਜਾਣਾ। ਇੰਨਾ ਗਰਮ ਨਾ ਹੋ।
ਨਾ, ਗਰਮ ਨਹੀਂ ਹੁੰਦਾ।
ਹੋਰ?
ਬਸ ਠੀਕ ਠਾਕ ਹੈ।
ਸਵੇਰੇ ਦਾ ਮੌਸਮ ਗੜਬੜ ਹੋ ਗਿਆ ਤੇ ਇੱਕ ਵਾਰੀ ਦੇਖ ਲੈ।
ਹਾਂ, ਸਵੇਰੋਂ ਬੱਦਲ ਜਿਹਾ ਆ ਗਿਆ ਦਾ।
ਤਾਂ ਹੀ ਰਾਤ ਧੁੰਦ ਨਹੀਂ ਤੀ ਹੈਗੀ ਨਾ, ਉਸ ਨਹੀਂ ਤੀ ਹੈਗੀ।
ਤੇ ਆਏ ਨਹੀਂ ਕੁਝ ਵੀ, ਹੁਣ ਤਾਂ ਮੌਸਮ ਠੰਡਾ।
ਨਾ, ਨਾ, ਹੁਣ ਤਾਂ ਯਾਰ ਇਹ ਉਹੀ ਗਰਮੈਸ਼ ਜੀ ਹੋ ਜੇ ਕਰਦੀ, ਹਵਾ ਨਹੀਂ ਨਾ ਚੱਲਦੀ। ਜੇ ਹਵਾ ਚੱਲਦੀ ਰਹੇ, ਫਿਰ ਮੌਸਮ ਤਬਦੀਲੀ ਰਹਿੰਦੀ ਆ।
ਉਹੀ ਤਾਂ ਹੈ।
ਹੁਣ ਦੇਖ ਲੈ ਵੀ ਜਮੇ ਹਵਾ ਨਹੀਂ ਚੱਲਦੀ, ਤਾਂ ਹੀ ਗਰਮੈਸ਼ ਆ ਮਾੜੀ ਜੀ। ਜੇ ਹਵਾ ਚੱਲੀ ਜਾਵੇ ਨਾ ਪਿੱਛੋਂ, ਫਿਰ ਤਾਂ ਜਮੇ ਹੀ ਗਰਮੈਸ਼ ਨਾ ਰਹੇ, ਮੌਸਮ ਫਰਕ ਪੈ ਜਾਵੇ।
ਉਹੀ ਤਾਂ ਹੈ। ਚੱਲ ਹੁਣ ਉਰੇ ਵੀ ਵਿਹਲਾ ਹੋ ਗਿਆ, ਜਿੱਧਰ ਮਰਜ਼ੀ ਲਿਆ ਆਵੇ।
ਹੁਣ ਤਾਂ ਸਾਰੇ ਪਾਸੇ ਨੂੰ ਮਸ਼ੀਨ ਨੂੰ ਵਿਹਲਾ ਹੋ ਗਿਆ।
ਉੱਧਰ ਨੂੰ ਵੀ ਆ ਜਾਣੀ ਸਾਹਮਣੇ ਨੂੰ।
ਹਾਂ, ਉਧਰ ਸਾਰੀ ਵੱਢ ਹੋ ਗਏ। ਥੱਲੇ ਵੀ ਚੋਈ ਵੀ ਵੱਢ ਹੋ ਗਈ ਉਹਨਾਂ ਦੀ।
ਉਹਨਾਂ ਦੀ ਵੱਢ ਹੋ ਗਈ?
ਹਾਂ।
ਸਾਰੀ ਉਹ?
ਹਾਂ।
4x4 ਆ ਨਾ ਮਸ਼ੀਨ ਉਹ।
4x4 ਤੀ ਉਹ।
ਹਾਂ।
ਪਰ ਖੇਤ ਤਾਂ ਸੁੱਕੇ ਪਏ ਆ।
ਉਹ ਵੀ ਖੇਤ ਵੀ ਸੁੱਕੇ ਪਏ, 4x4 ਆ, ਜਮੀ ਨਹੀਂ ਦੱਬਦੀ ਉਹਦਾ।
ਮੈਂ ਤਾਂ ਦੇਖੀ ਨਹੀਂ ਹੈਗੀ ਉਰੇ।
ਮੈਂ ਦੇਖੀ ਆ, ਪਿਛਲੇ ਟਾਇਰ ਟਰੈਕਟਰ ਵਰਗੇ ਬੜੇ ਚੌੜੇ ਪਾਏ।
ਫੇਰ ਤਾਂ ਨਜ਼ਾਰਾ ਉਹਦਾ ਆ, ਕਹਿੰਦੇ ਤੇ ਪਿਛਲੀ ਵਾਰੀ ਲਿਆਉਣੀ 4x4।
ਉਹ ਵੀ ਕਰ ਲੈਣੀ ਕਹਿੰਦੇ ਅਸੀਂ 4x4, ਐਂ ਕਹਿੰਦੇ।
ਨਹੀਂ, 4x4 ਦਾ ਨਜ਼ਾਰਾ ਯਾਰ, ਮਾੜੇ ਮੋਟੇ ਗਿੱਲੇ ਨੂੰ ਸਿਆਣਦੀ ਨਹੀਂ।
ਚੱਲੀ ਜਾਂਦੀ ਆ। ਦੂਜੇ ਨੇ ਜਦੇ ਸਲਿੱਪ ਜਿਹੀਆਂ ਬੈਲਟਾਂ ਕਰਨ ਲੱਗ ਜਾਂਦੀਆਂ।
ਜਦੇ ਚੀਕਾਂ ਮਾਰ ਦਿੰਦੀ ਆ ਉਹ। ਹਾਂ। ਜਾਂ ਅੱਗੇ ਮਾੜੀ ਮੋਟੀ ਟਰੈਕਟਰ ਵਾਲੀ ਚੱਲੀ ਜਾਇਆ ਕਰਦੀ ਤੀ। ਮੈਂ ਵੀ ਲੱਗਿਆ ਤਾਂ ਕੱਲ ਪਾਣੀ ਛੱਡਣ ਨੂੰ, ਇੰਨਾ ਸ਼ੁਕਰ ਮੈਂ ਛੱਡਿਆ ਨਹੀਂ।
ਹਾਂ ਨਾ।
ਉਹ ਬੂਟਿਆਂ ਵਾਲੇ ਨੂੰ।
ਹਾਂ, ਛੱਡ ਦਿੱਤੀ।
ਮੈਂ ਕਿਹਾ ਵੀ ਉਹਨਾਂ ਦਾ ਪਹਿਲਾਂ ਧਾਨ ਵੱਢ ਹੋ ਜਵੇ, ਵੀ ਕਿਆ ਫਾਇਦਾ ਜੇ ਮਾੜਾ ਮੋਟਾ ਥੱਲੇ ਲੰਘ ਗਿਆ।
ਨਾ, ਵੱਢ ਹੋ ਗਿਆ।
ਫਿਰ ਮੈਂ ਕਿਹਾ ਰੌਣੀ ਕਰਕੇ ਉਹਨੂੰ, ਹਾਂ ਵੱਢ ਹੋ ਗਏ, ਰੌਣੀ ਕਰਕੇ ਮੈਂ ਕਿਹਾ ਉਹ ਚ ਬੀਜ ਦੂੰਗਾ ਜਿਹੜਾ ਕੋਈ ਬੀਜਣਾ।
ਕਿਆ ਚੀਜ਼ ਖੜੀ ਆ ਸਾਹਮਣੇ?
ਕਿੱਥੇ?
ਉਹਨਾਂ ਦੇ ਉਹ ਕੇਲੇ ਹੀ ਆ ਨਾ।
ਉਹ ਤਾਂ ਕੋਈ ਹੋਰ ਹੀ ਆਉਣੀ।
ਚੱਲ।
ਮੈਂ ਕਿਹਾ ਤੇ ਬੈਣੇ ਦੇਗੀ ਤੈਨੂੰ ਕੋਈ।
ਮੈਂ ਕਹਿੰਦਾ ਆ ਜਾਣਾ ਮੈਂ ਸਵੇਰੇ ਨੂੰ।
ਨਾ, ਨਾ, ਆ ਜਾਊਂਗਾ, ਐਂ ਤਾਂ ਕੋਈ ਨਹੀਂ।
ਫਿਰ ਉਹ ਤਾਂ ਵੱਢ ਕੇ ਜਾਊਗਾ, ਤਿਆਰ ਦਿਨ ਤਾਂ ਹੋ ਗਏ ਮਗਰ ਫਿਰ।
ਜਾ ਕੇ ਘਰਾਂ ਮੂਹਰੇ ਪੈ ਜੀ ਮਸ਼ੀਨ ਦੇ।
ਨਾ।
ਕਹ ਆ ਜਾ, ਨਹੀਂ ਮੈਂ ਦੇਖ ਲਾਂਗਾ ਫਿਰ।
ਆ ਜਾਣਾ ਉਹਨੇ, ਉਹ ਜਿਹਾ ਬੰਦਾ ਨਹੀਂ ਉਹਦਾ।
ਨਾ, ਆ ਜਾਣਾ।
ਉਹ ਅਗਲੇ ਦੀ ਵੀ ਮਜਬੂਰੀ ਹੁੰਦੀ।
ਉਹ ਆ ਐਂ ਤਾਂ ਹੁਣ ਸਾਰੇ ਪਾਸੇ ਹੀ ਆ। ਚੱਲਦੀ ਰਹੇ ਚੀਜ਼ ਯਾਰ, ਫੇਰ ਕੋਈ ਦਿੱਕਤ ਨਹੀਂ। ਜਾਂ ਖੜੋਤ ਪੈ ਜਾਂਦੀ ਆ, ਫੇਰ ਕੰਮ ਖਰਾਬ ਹੋ ਜਾਂਦਾ, ਫੇਰ ਸਾਰਾ ਸਿਸਟਮ ਹਿਲ ਜਾਂਦਾ।
ਬਿੰਦਰ ਦੇ ਵੱਢਣ ਗਈ ਸੀ, ਪਤਾ ਨਹੀਂ ਗਈ ਆ।
ਗਈ?
ਕਹਿੰਦਾ ਤਾਂ ਬਿੰਦਰ 2 ਕਿੱਲੇ ਵੱਢਣੇ।
ਆ ਜਾਣਾ ਤਾਂ ਉਹਦੇ ਬਿੰਦਰ ਦੇ ਵੱਢਣ, ਤਾਂ ਹੀ ਬਿੰਦਰ ਫੋਨ ਕਰਦਾ ਤਾਂ ਕਹਿੰਦਾ ਚੱਕਿਆ ਨਹੀਂ ਉਹਨੇ। ਗਈ ਹੋਣੀ ਫਿਰ ਉਹਦੇ।
ਵੱਢਦਾ ਤਾਂ ਉਹਨਾਂ ਦੇ ਖਾਸੀ ਸੀ।
ਹਾਂ, ਉੱਥੇ ਵੱਢ ਕੇ ਜਾਣਾ ਤਾਂ ਕਹਿੰਦਾ ਬਿੰਦਰ ਦੇ।
ਹਾਂ, ਤੇ ਮੈਂ ਉਹਨਾਂ ਦੇ ਮੈਨੂੰ ਲੱਗਦੀ ਵੀ ਵੱਢਤੀ ਹੋਣੀ ਉਹਨਾਂ ਨੇ।
ਆਹੀ ਚੀਜ਼ ਮਾਰਤੀ ਹੁਣ ਤੇ ਉੱਥੇ ਤੇ ਦੇਖ ਲੈ ਤੂੰ ਕਮਾਲਪੁਰ ਤੇ।
ਮੰਡ ਜਾਣਾ।
ਮੰਨ ਲਓ ਉੱਥੇ ਜਾਣਾ ਤੇਰਾ ਮਤਲਬ ਟੱਪਰੀਆਂ। ਹਾਂ। ਇਹੀ ਜੇ ਆਪਣੇ ਇੱਧਰ ਵੱਢਣੀ ਹੁੰਦੀ ਨੇੜੇ ਪੈ ਗਈ ਤੀ ਉਹਨੂੰ ਕਿਸੇ ਹੋਰ ਦੇ। ਹੁਣ ਕਿੰਨਾ ਟਾਈਮ ਲੱਗਣਾ, ਸਾਰਾ ਪਿੰਡ ਪਾਰ ਕਰਕੇ ਜਾਣਾ। ਜੇ ਪੱਕੀ ਸੜਕ ਹੋਵੇ ਤਾਂ ਵੀ ਆ, ਜਾਂ ਪਿੰਡ ਪਾਰ ਕਰਨਾ ਪੈਂਦਾ ਫਿਰ ਐਵੇਂ ਅੱਧਾ ਘੰਟਾ ਲੱਗ ਜਾਂਦਾ।
ਉਹ ਇਹ ਤਾਂ ਹੈ।
ਤਾਂ ਹੀ ਉਹ ਸਵੇਰੇ ਦੇਖ ਲੈ ਕਿੰਨਾ ਏਰੀਆ ਵੱਢ ਕੇ ਕਿਹੜਾ ਕੋਲ ਕੋਲ ਕਰਕੇ ਹੀ। ਨਹੀਂ ਇੰਨਾ ਏਰੀਆ ਕਿੱਥੇ ਵੱਢ ਹੁੰਦਾ।
ਹੋਰ 2 ਕਿੱਲੇ ਆਇਆ ਸਮਝ ਲਓ।
ਉਹ ਕਹਿੰਦਾ 5-6 ਕਿੱਲਾ ਉੱਥੇ ਵੱਢਦੇ ਹੁਣ ਮੈਨੂੰ ਲੱਗਦੀ।
ਚਾਰ।
ਔਰ ਰੇਤਾ ਵੱਢਣ ਲੱਗੇ ਵੇ ਆ।
ਹਾਂ। ਛੇ।
ਚੱਲ।
15-16 ਕਿੱਲੇ।
ਦੇਵਰਾਜ ਉਰੀ ਹੈ ਕਿ ਉਹ ਵੀ ਗਿਆ?
ਪਤਾ ਨਹੀਂ ਯਾਰ।
ਤੇ ਫੋਨ ਕਰਕੇ ਦੇਖਦਾ ਉਹਨੂੰ।
ਪੁੱਛ ਲੈ ਫੋਨ, ਮੇਰਾ ਫੋਨ ਇਹਨੇ ਉਹਦੇ ਸੁੱਚੇ ਬੰਦ ਆਈ ਜਾਂਦੀ।
ਬਾ ਉਹ ਸ਼ਾਮ ਨੂੰ ਖੋਲਦਾ ਯਾਰ, ਜਦ ਇਹਨੂੰ ਦਿਹਾੜੀ ਪਰ ਤੇ ਆ ਜਾਣਾ।
ਉੱਥੇ ਦਿਹਾੜੀ ਬੰਨਾ ਉਹਨੇ ਜਦ ਜਾਣਾ, ਜਾ ਕੇ ਚਾਰਜ ਲਾ ਕੇ ਰੱਖ ਦੇਣਾ।
ਹਾਂ।
ਬਸ ਸ਼ਾਮ ਨੂੰ ਆਉਣ ਲੱਗੇ ਨੂੰ ਚੱਕ ਕੇ ਲਿਆਉਣਾ, ਔਨ ਕਰ ਲੈਣਾ। ਸਾਰੀ ਦਿਹਾੜੀ ਚਾਰਜ ਲੱਗਿਆ ਰਹਿੰਦਾ।
ਲਸਣ ਕਦ ਲਾਉਣਾ?
ਲਸਣ ਬਾ ਹੁਣ ਵੱਢ ਕੇ ਤਿਆਰੀ ਆ ਹੁਣ ਲਸਣ ਦੀ।
SMS ਨਾ ਵਢਾਉਣ ਕਿ ਇੱਕਣੇ?
ਇੱਕਣੇ ਵਢਾ ਦੇਣੀ, SMS ਕਿਆ ਕਰਨਾ, ਇੱਕਣੇ ਵਢਾ ਕੇ ਕਿ SMS ਕਾ ਵਢਾ ਦਈਏ?
ਮੈਂ ਕਹਿੰਦਾ SMS ਲਵਾ ਲਾ।
SMS ਲਾ ਕੇ ਵਢਾ ਕੇ ਸੁਪਰ ਸੀਡਰ ਕਾ ਬੁਹਾ ਦੇਣਾ ਬਸ।
ਹਾਂ।
ਮੈਂ ਤਾਂ
ਉਹਦੇ ਨਾਲ ਵੀ ਇੱਕਣੀ ਹੋ ਜਾਂਦਾ, ਪਰ SMS ਨਾਲ ਵਧੀਆ।
ਆਹੋ, SMS ਕਾ ਵਢਾ ਦਿੰਦੇ ਆ, ਨਹੀਂ ਤਾਂ ਐਂ ਕਰੂੰਗਾ, ਕੱਲ੍ਹ ਨੂੰ ਦੇਵਰਾਜ ਰੱਖ ਕੇ ਉੱਪਰਲੀ ਪਰਾਲੀ ਚੱਕ ਦੂੰਗਾ। ਕਿੰਨੀ ਕੁ ਹੋਣੀ ਭਰ ਕੇ ਰੇੜੇ ਦੋ ਬਾਹਰ ਲੈ ਜਾਊਂਗਾ, ਘਰਾਂ ਟੁੱਕ ਦੂੰਗੇ, ਹੋਰ ਕਿਆ। ਉੱਪਰਲੀ ਉੱਪਰਲੀ ਪੂੰਛ।
ਉਹ ਇਹਦੇ ਵਿੱਚੇ ਖਿੰਡਾ ਦੇਵੇ ਫਿਰ।
ਨਹੀਂ, ਫਿਰ ਮੈਂ ਬਰਸੀਨ ਬੀਜਣਾ ਯਾਰ। ਕਣਕ ਨੂੰ ਤਾਂ ਚੱਲ ਜਾਂਦੀ ਹੈ, ਬਰਸੀਨ ਨੂੰ ਜੇ ਮੂਹਰੇ ਆਈਗੀ ਚੰਗਾ ਜਿਹਾ ਨਹੀਂ ਲੱਗਦਾ। ਤਾਂ ਹੀ। ਚੱਲ ਦੇਖਦੇ ਆ ਕੱਲ੍ਹ ਨੂੰ ਸਵੇਰੇ ਕਿਆ ਬਣਦਾ। ਤੂੰ ਤਾਂ SMS ਕਾ ਵਢਾਈ ਤਾਂ ਕਣਕੇ ਬੀਜਣੀ।
ਜੇ ਹੁਣ ਕਈ ਵਾਰੀ ਲਾਉਂਦਾ ਹੀ ਨਹੀਂ, ਉਹ ਕਾਣ ਤੇ ਜਾਂਦੇ ਆ।
ਨਾ, ਲੱਗਿਆ ਵਾ ਉਹ ਤਾਂ।
ਉਹ ਲੱਗਿਆ ਹੋਇਆ ਹੈਗਾ।
SMS ਕਾ ਵਢਾ ਦੀ ਤਾਂ ਕਣਕੇ ਬੀਜਣੀ, ਫਿਰ ਖੜਾਉਣੇ ਨਾਲੋਂ ਚੰਗਾ ਰਹੂੰਗਾ। ਸਮਝ ਗਿਆ?
ਆ ਤਾਂ ਮੈਂ ਇੱਕਣੀ ਖੰਡਾਤੀ ਤੀ ਉਹ ਵਿੱਚੇ ਪਰਾਲੀ ਜੀ।
ਬਾਕੀ ਹੁਣ ਝਾੜ ਦੇਖਦੇ ਕਿਆ ਕਹਿੰਦਾ।
ਝਾੜ ਦਾ ਜਿਹੜਾ ਹੋ ਗਿਆ, ਹੁਣ ਇਹਦੇ ਦੇਖ ਲੈ, ਹੁਣ ਆਹ ਟਰੇਲਾ ਭਰਿਆ ਇੱਕ ਉੱਧਰ ਇਹਦੇ ਵਾਲਾ।
ਉਹੀ ਕਹਿੰਦਾ ਵੀ ਹੁਣ ਇਹਦੇ ਝਾੜ ਵਧੀਆ ਲੱਗਦਾ।
ਜਗਦੀਪ ਵਾਲਾ।
ਹਾਂ। ਹੁਣ ਮੈਂ ਇੱਕ ਹੋਰ ਦੇਖਿਆ ਵੀ ਜਿੰਨੀ ਵੈਰਾਈਟੀ ਲੇਟ ਆਈ ਜਾਣੀ ਨਾ ਹੁਣ ਜਿਹੜੀ ਜੀਰੀ, ਝਾੜ ਨੂੰ ਫਰਕ ਪਈ ਜਾਣਾ, ਕਿਉਂਕਿ ਮੀਂਹ ਤੇ ਬਾਅਦ ਨਿਸਰੀ ਆ।
ਵੱਢ ਗਏ ਹੋਣੇ ਉਰੇ ਤਾਂ।
ਪਤਾ ਨਹੀਂ, ਮੈਂ ਗਿਆ ਨਹੀਂ ਉੱਧਰ।
ਖੜੀ ਤੀ ਮਸ਼ੀਨ।
ਉਹੀ ਕਹਿੰਦਾ ਵੀ ਜਿੰਨੀ ਹੁਣ ਬਾਅਦ ਚ ਨਿਸਰੀ ਗਈ, ਉਹਦਾ ਫਰਕ ਆ। ਜਿੰਨੀ ਜਿਹੜੀ ਲੇਟ ਆ, ਇਹ ਝਾੜ ਦਊਂਗੀਆਂ ਵੈਰਾਈਟੀਆਂ ਗਾਹਾਂ ਗਾਹਾਂ। ਹੁਣ ਜਿਹੜੀ 5-7 ਦਿਨ ਨੂੰ ਹੋਰ ਵੱਢ ਹੋਣੀ ਆ, ਆਪਣੀ ਮੇਰੀ ਤਾਂ ਕੱਦੀ ਵੱਢ ਹੋ ਜਾਣੀ ਸੀ ਇਹ। ਮੈਂ ਤਾਂ ਰਸਤੇ ਕਰਕੇ ਅਟਕਿਆ ਰਿਹਾ ਹੂੰ ਇੱਕ ਥੋੜੇ ਮੈਂ ਕਿਹਾ ਕਿਤੇ ਗਿੱਲਾ ਨਾ ਹੋਵੇ, ਗਿੱਲਾ ਤਾਂ ਹੈ ਨਹੀਂ, ਜਿਹੜਾ ਮੀਂਹ ਪਿਆ ਤਾਂ ਸੁੱਕਾ ਏ। ਚੂਹੇ ਨੇ ਦੇਖ ਲੈ ਹੁਣ ਵੀ ਖੱਡੇ ਖੱਡ ਕੱਢੀ ਪਈ ਆ। ਇਹ ਨਹੀਂ ਹਟਦਾ ਹੈਗਾ, ਹੁਣ ਸਿਆਲ 'ਚ ਜਾ ਕੇ ਹਟੂਗਾ ਇਹ ਤਾਂ।
ਹਟ ਜਾਣਾ ਬਸ, ਹੁਣ ਗਾਇਬ ਹੋ ਜਾਣਾ ਇਹਨੇ।
ਹੁਣ ਤਾਂ ਗਾਇਬ ਹੋਣ ਦਾ ਟਾਈਮ ਹੀ ਆ। ਆ ਬੜਾ ਸਮਾਨ ਬੀਜਿਆ।
ਉਹੀ ਬਸ ਕਿਸੇ ਦੇ ਮੂੰਹ ਵਿੱਚ ਪੈ ਜੂਗਾ।
ਤੇ ਇੰਨਾ ਸਮਾਨ ਬੀਜੀ ਦਾ।
ਮੇਥੇ ਹੀ ਆ, ਆ ਦੂਏ, ਕਿਆ ਕਹਿੰਦੇ ਸਾਲੇ ਚਾਈਨਾ ਜੀ ਸਰੋਂ।
ਥੋੜਾ ਬੀਜੀ ਦਾ ਨਾ ਬੀਜ।
ਉਹ ਦੂਈ ਆ।
ਕਹਿੰਦਾ ਕੇ ਗੇਰੇ ਬਹੁਤ ਦਿੱਤਾ।
ਚੱਲ ਫਿਰ ਮੈਂ ਕਿਹਾ ਚੱਲਣ ਦੇ।
ਲੈ ਜੇ ਘਰ ਦਾ ਬੀਜ ਆ ਤਾਂ ਕਿਤੇ ਇੱਕਣਾ ਪਾ ਦੇਣਾ।
ਮੇਥੇ ਮੂਥੇ ਚੱਲਣ ਦੇ, ਮੈਂ ਕਿਹਾ ਹੋਈ ਜਾਊਗਾ, ਖਾਈ ਜਾਊਗਾ ਜਿਹਨੇ।
ਹੈਂ?
ਖਾਣਾ। 20 ਆਉਣੇ ਆ।
ਨਹੀਂ, ਉਹ ਤਾਂ ਚੱਲ ਠੀਕ ਆ, ਕਿਸੇ ਦੇ ਮੂੰਹ ਚ ਪਾਊਂਗਾ, ਪਰ ਉਹ ਗੱਲ ਕਰਦਾ ਵੀ ਜ਼ਿਆਦਾ ਸੰਘਣਾ ਬੀਜਿਆ ਵਾ ਨਾ, ਇੰਨੇ ਸੰਘਣੇ ਦਾ ਫਾਇਦਾ ਨਹੀਂ ਹੋਣਾ, ਨਹੀਂ ਹੈਗਾ ਛੇਤੀ।
ਉੱਧਰ ਹੋ ਜਾਣਾ ਉਹ, ਹੋ ਜਾ ਉੱਧਰ ਵੀ ਸਿੱਟਣੀ ਤਾਂ ਰੇਹ ਰੂਹ ਦਾ, ਮੈਂ ਉਹ ਵੀ ਨਹੀਂ ਸਿੱਟਦਾ।
ਸਾਗ ਤਾਂ ਹੋਇਆ ਉਹਨੇ ਖਾਣ ਨੂੰ, ਘਰਾਂ ਬੀਜਿਆ ਵਾ, ਮੈਂ ਘਰਾਂ ਹੋਇਆ ਸਾਗ ਤਾਂ ਹੋ ਗਿਆ 4-4 ਉਂਗਲ ਦਾ। ਲੇਟ ਹੋ ਗਿਆ, ਮੀਂਹ ਨੇ ਲੇਟ ਕਰਤਾ, ਨਹੀਂ ਤਾਂ ਮੈਂ ਪਹਿਲਾਂ ਬੀਜਤਾ ਤਾਂ ਮਾਰਤਾ ਮੀਂਹ ਨੇ ਸਾਰਾ ਹੀ। ਤੇ ਹੁਣ ਨੂੰ ਤਾਂ ਉਹਦੀਆਂ ਹੋ ਜਾਣੀ ਤੀਆਂ ਦੋ ਵਾਢਾਂ ਸਾਗ ਦੀਆਂ। ਆਹ ਚੱਕਰ ਆ। ਚੱਲ ਦੇਖਦੇ ਆ ਕਿਆ ਬਣਦਾ ਕਿਆ ਨਹੀਂ। ਇੱਥੇ ਤਾਂ ਲਸਣ ਏ ਲਾਉਣਾ।
ਲਸਣ ਸਾਰੇ ਵੀ ਥੋੜੋ ਲਾਉਣਾ।
ਸਾਰੇ ਜੇ ਲਾ ਦੇ, ਕਿੰਨਾ ਕੁ ਲੱਗਣਾ?
ਦੋ ਤਿੰਨ ਕੁ ਕਿਆਰੇ ਲਾਉਣੇ ਬਸ।
ਲੈ, ਇੰਨਾ ਕਿੰਨਾ ਕੁ, ਪੰਜ ਸੱਤ ਬਿਸਵੇ ਤਾਂ ਹੈਗਾ ਇਹ।
ਚਾਰ ਲਾ ਦੂੰਗਾ ਬਸ।
ਤੇ ਬਾਕੀ ਕੀ ਕਰੂੰਗਾ?
100 ਰੁਪਏ ਕਿਲੋ ਕਹਿੰਦੇ ਤੇ ਕੱਲ ਮੈਂ ਪੁੱਛਿਆ ਤਾਂ।
ਬੀਜ?
ਹੂੰ।
ਇੰਨਾ ਕੀ ਆ?
ਵਧੀਆ ਐ ਚਿੱਟਾ ਲਸਣ।
ਮੋਟਾ।
ਹੂੰ, ਮੰਡੀ ਵਿੱਚ ਉਹ ਵੀ ਉੱਥੇ।
ਮੈਂ ਵੀ ਮੇਰੇ ਤਾਂ ਲਿਆਉਣਾ ਪਿਆ ਵੀ ਆ, ਮੇਰੇ ਕੋਲ ਕੋਈ ਪਿਛਲੇ ਸਾਲ ਦਾ, ਮੇਰੇ ਕੋਲ ਯਾਰ ਭਈਏ ਚੱਕ ਲੈ ਜਾਂਦੇ ਆ।
ਉਰੇ ਰਾਤ ਦਾ।
ਇਹ ਲੈ ਕੇ ਮੇਤੇ ਖਾਸਾ ਖਾਣ ਨੂੰ ਲੈ ਜਾਂਦੇ ਆ ਪੰਗਾ, ਨਹੀਂ ਤਾਂ ਬੀਜ ਨੂੰ ਵੱਜ ਜਾਣਾ ਤਾਂ।
ਮੈਂ ਤਾਂ ਚਿੱਟਾ ਲਸਣ ਲਾਉਂਗਾ।
ਬਾਕੀ ਬਾਈ ਐਤਕੀ ਪਿਆਜ਼ਾਂ ਕੀ ਨਹੀਂ ਤਾਂ ਮੂੰਹ ਨਹੀਂ ਕਰਨਾ, ਪਿਛਲੀ ਵਾਰ ਦੇ ਰਗੜੇ ਵੇ।
ਪਿਆਜ਼ ਇਹਨਾਂ ਦਾ ਮੁੱਲ ਲੈ ਲਵੇ।
ਲਸਣ ਜ਼ਰੂਰ ਲਾ ਲੈਣਾ ਕਿਆਰਾ ਕੁ, ਪਿਛਲੀ ਵਾਰੀ ਵੀ ਲਾਇਆ ਵਾ ਤਾਂ ਵਧੀਆ ਹੋ ਗਿਆ।
ਹੋਰ ਦੋ ਤਿੰਨ ਕਿਆਰੇ ਲਾਉਣੇ ਆ, ਕੋਈ ਮੇਥੀ ਪਾਲਕ ਜੀ ਬੀਜ ਦੇਣੇ।
ਨਾ ਐਤਕੀ ਵੀ ਲਾ ਲੈਣਾ ਖਾਸਾ, ਮਤਲਬ ਕਹਿੰਦਾ ਭਾਵੇਂ ਦੋ ਤਿੰਨ ਕਿਆਰੇ ਬੜੇ ਸਾਰੇ ਲਾ ਲੈਣੇ, ਪੰਜ ਸੱਤ ਵਿਸਵੇ ਮੰਨ ਕੇ ਚੱਲ। ਬਾਪੂ ਤਾਂ ਵਿੱਘਾ ਲਾਉਣ ਨੂੰ ਕਹਿੰਦਾ, ਮੈਂ ਕਿਹਾ ਹਟ ਜਾ, ਫਿਰ ਤਾਂ ਲਸਣ ਤੇ ਵੀ ਜਾਂਦਾ ਲੱਗਣਾ।
ਆਹ ਲੋੜ ਨਹੀਂ, ਇੰਨੇ ਨੇ ਕਿਆ ਫਾਇਦਾ ਆਪਣਾ।
ਉਹੀ ਕਹਿੰਦਾ।
ਹਿਸਾਬ ਦਾ ਲਾ ਲਵੇ ਐਂ ਤਾਂ।
ਉਹੀ ਕਹਿੰਦਾ, ਕਹਿੰਦਾ ਵਿੱਘਾ ਲਾ ਲਾ, ਮੈਂ ਦੇਖ ਲੈ ਫਿਰ ਗਾਹਾਂ ਨੂੰ।
ਬੂਟਾ ਨਹੀਂ, ਉਹ ਗਰਦਿਆਲ ਸੀ ਲਾਉਂਦਾ, ਦੋ ਤਿੰਨ ਕਿਆਰੇ ਲਾਉਂਦਾ, ਸੋਹਣੇ ਹੁੰਦਾ ਹੋ ਜਾਂਦਾ।
ਉਹ ਉਹਨਾਂ ਕੇ ਹੁਣ ਮੇਰੇ ਵੀ ਤਾਂ ਦੋ ਤਿੰਨ ਕਿਆਰੇ ਹੋਣੇ ਖੱਤੀ ਦੇ।
ਆਹੋ ਉਹਦਾ।
ਵਿੱਚ ਤਾਂ ਗੰਨਾ ਵੀ ਆ ਜਾਣਾ।
ਹਾਂ।
ਫਿਰ ਇਹ ਤਾਂ ਦੋ ਤਿੰਨ ਕੇ ਕਿਆਰੇ ਜਾਣੇ ਉਹ ਵਿੱਘੇ ਦੇ ਤਾਂ।
ਹੂੰ।
ਗੰਨਾ ਵੀ ਹੋ ਜਾਣਾ ਨਾ ਵਿੱਚ। ਬਾਕੀ ਦੇਖਦੇ ਆ ਹੁਣ ਵੱਢੇ ਤੇ ਹੈ ਨਰਮ ਆ ਥੋੜੀ ਜਿਹੀ, ਜੀ ਕਰਦਾ ਵੀ ਨਰਮੇ ਵਢਾ ਦੇਵਾਂ, ਘਰਾਂ ਰੱਖ ਲੂੰਗਾ, ਫੋਲ ਲੂੰਗਾ ਦੋ ਦਿਨ, ਵੀ ਗੰਨਾ ਤਾਂ ਬੀਜਦੇ ਹੋਈਏ।
ਬੜਾ ਲਾਵੇ ਨਾਲ ਲੱਗਦੀ ਉਹ।
ਉਹੀ ਕਹਿੰਦਾ ਵੀ ਗੰਨਾ ਤਾਂ ਬੀਜਦੇ ਹੋਈਏ।
ਹੁਣ ਤਾਂ ਉਹ ਹੈ, ਮਿਲਦੀ ਤਾਂ ਹੈ ਨਹੀਂ ਜੀਰੀ, ਹੈ ਕਿਹੜੀ ਹੁਣ ਜੀਰੀ?
ਨਹੀਂ, ਨਰਮ ਥੋੜੋ ਲੈਣੀ ਉਹਨਾਂ ਨੇ ਫਿਰ, ਜੇ ਜੀਰੀ ਨਹੀਂ ਹੈਗੀ, ਫੋਲਣੀ ਤਾਂ ਪੈਣੀ ਆ।
ਨਾ, ਨਰਮ ਨੂੰ ਚੱਲੀ ਜਾਂਦੀ ਸਾਲਾ। ਬੋਲਣੇ ਨੂੰ ਕਿ ਉੱਥੇ ਘਰ ਖੜਾ ਲਈ ਦੋ ਦਿਨ, ਇੰਨੇ ਹੀ ਪੱਕ ਜਾਂਦੀ।
ਘਰਾਂ ਤਾਰਨੀ ਪੈਣੀ ਆ, ਨਰਮ ਆ ਥੋੜੀ ਜਿਹੀ। ਹੁਣ ਤੇਤੇ 5 ਦਿਨ ਬਾਅਦ ਲੰਘਣੀ ਆ ਮੇਰੀ।
ਔਰ ਇਹਦੀ ਵੀ ਤਾਂ ਨਰਮੇ ਸੀ, ਉਹ ਖੜਾ ਏ। ਉਹ ਖੜਾ ਏ।
ਤੇਤੇ 5 ਦਿਨ ਬਾਅਦ ਲਾਈ ਵੀ ਆ ਮੈਂ।
ਹਾਂ।
5 ਦਿਨ ਬਾਅਦ ਵੱਢ ਹੋਣੀ ਚਾਹੀਦੀ, ਨਾਲੇ ਤੇਰੇ ਤਾਂ ਉੱਚਾ ਖੇਤ ਆ, ਮੇਰੇ ਤਾਂ ਨੀਵੇਂ ਕਰਕੇ ਪਾਣੀ ਚੱਲਦਾ ਤਾਂ ਨਾ, ਫਿਰ ਪਾਣੀ 'ਚ ਥੋੜੀ ਜਿਹੀ ਪੱਕਦੀ ਲੇਟ ਆ।
ਮੈਂ ਤਾਂ ਪੜਾਉਣੀ ਥੋੜੀ ਜਿਹੀ 11 12 ਵਜੇ।
ਉਹ 11 ਵਜੇ ਜਾਣੇ, ਜਦ ਮੇਰੇ ਵੱਢ ਹੋਣੀ ਅੱਧਾ ਘੰਟਾ ਮੇਰੇ ਲੱਗ ਜਾਣਾ।
ਹਾਂ।
10 ਵਜੇ ਤੇ ਜੇ ਚੱਲੀ ਵੀ।
ਇਹਨਾਂ ਦੇ ਤਾਂ ਚੱਲਦੀ ਆ ਹੋ ਜਾ।
ਹਾਂ, ਉਹ ਤੇ ਚੱਲਦੀ ਆ ਕੰਪੈਨ। ਉਹੀ ਕਹਿੰਦਾ ਮੈਂ।
ਚੱਲ ਚੱਲੀਏ ਫਿਰ।
ਚੱਲ ਫਿਰ।
ਹੋਰ ਕਿਆ।
ਦੇਖ ਘਰ ਨੂੰ।
ਉਹਨੇ ਮੋਟਰਸਾਈਕਲ ਲੈ ਜਾਣਾ ਤੈਨੂੰ।
ਠੀਕ ਆ।
ਆ ਲਾ ਲਾ ਵੱਢ ਇਹਨੂੰ, ਇੱਥੇ ਤੇ ਆ ਲਾ ਲਾ ਲਾ।
ਕਿਆ ਰੌਲਾ ਪਾਇਆ ਤਾਂ ਇਹਨਾਂ ਗੱਲ ਇਹ?
ਸਾਲੇ ਬਿਮਾਰੀ ਵਾਲੇ ਵੱਢੀ ਜਾਂਦੇ ਨੇ, ਜਿਹੜਾ ਸਾਲੇ ਮੈਂ ਖਲ ਪਾਈ ਹੁੰਦੀ ਆ। ਆ ਦੇ ਇਹਦੇ ਵਿੱਚ ਨਹੀਂ ਫਿਰ ਵਾਲੇ ਸਬੂਤ।
ਲੈ ਕੇ ਪਤਾ ਕਿੱਥੇ ਨੂੰ ਆਇਆ ਆਹ?
ਆਏ ਆਏ ਵਿੱਚ ਨੂੰ
ਆ ਉਹ ਦੁੱਲੇ ਦੇ ਖੇਤ ਚ ਨੂੰ।
ਫੇਰ। ਆ ਸਾਲਾ ਹੁਣ ਤਾਂ ਉਹ ਵੀ ਨਹੀਂ ਮਿਲਦੇ।
ਆ ਪੰਚ ਮੈਨੂੰ ਪਤਾ ਕਿਆ ਕਹਿੰਦਾ? ਕਹਿੰਦਾ ਟੋਚਨ ਪਾਉਣਾ, ਦੇਖ ਲਾ।
ਉਹ ਇੱਥੇ ਆ ਖੁੰਡਾ ਇੱਥੇ ਖੜਾ ਪਿਆ, ਕੋਈ ਬਿਮਾਰੀ ਨਹੀਂ, ਕੁਛ ਨਹੀਂ। ਉਹ ਲਾ ਲਾ ਕੇ ਹਰੇ ਪਏ ਆ।
ਲਾਣਾ ਬਲਟੀਨੇ ਦੇ।
ਉਹਦੇ ਥੱਲੇ ਤੇ ਵੱਢੋ, ਦਰਖਤ ਥੱਲੇ ਤੇ।
ਦਰਖਤ ਥੱਲੇ ਦੇ ਵੱਢ, ਹਰੇ ਪਏ ਆ।
ਲਾਣਾ ਬਲਟੀਨੇ ਦੇ।
ਲਾ ਲਾ, ਆ ਜਾ।
ਆਜਾ।
ਆ ਉਹਦਾ ਹੀ ਬੜਾ ਭਾਈ ਆ ਇਹ।
ਹੈਲੋ।
ਬਾੜ ਵਿੱਚ ਨੂੰ ਰੱਸਾ ਵੀ ਕੋਲ ਆ।
ਉਹ ਉਹਦਾ ਹੀ ਬੜਾ ਭਾਈ ਆ ਇਹ।
ਓ।
ਨਾ ਉੱਥੇ।
ਆਹ ਸਲਾਂਸਰ ਦਾ ਕੀ ਕਰਿਆ ਵਾ?
ਸਾਰਾ ਕੁਝ ਹੋਇਆ ਪਿਆ।
ਉਹ ਥੱਲੇ, ਉਹ ਪਿੱਛੇ ਸਲਾਂਸਰ ਦਾ। ਇੱਕ ਨਾ। ਹੈਂ?
ਠੀਕ ਆ।
ਹਾਂ ਠੀਕ ਹੈ, ਦਰਖਤਾਂ ਤੇ ਗੈਲ ਗੈਲ। ਹਾਂ, ਇੰਨੀ ਤਾਂ ਬਿਮਾਰੀ ਤੇ ਉਰੇ ਕੋਈ ਹੋਰ ਨਹੀਂ ਲੱਭੀ ਤੁਹਾਨੂੰ, ਮੈਨੂੰ ਐਂ ਦੱਸ।
ਅਰੇ ਵਧੀਆ ਹਰਾ ਆ ਦੇਖ ਹਰਾ ਹੀ।
ਲੈ ਇਹਦੇ ਦੋ ਮਾਰ ਇਹਦੇ।
ਭੂਤ ਘੱਟ ਛੁੱਟਿਆ।
ਕੋਈ ਵਧੀਆ ਜਗ੍ਹਾ ਵੱਢ ਲੈਂਦਾ। ਕਿਆ ਰੌਲਾ ਪਈ ਜਾਂਦਾ ਇਹਨਾਂ ਨੂੰ ਜੀਰੀ ਨੂੰ ਦੇਖ ਕੇ ਤੂੰ ਹੈ?
ਹਾਂ ਹਾਂ
ਓ ਕਾ ਜੀਰੀ ਦੀ ਪਰਾਲੀ ਆ, ਦੇਖ ਲੈ।
ਹਾਂ, ਨਹੀਂ ਨਹੀਂ, ਇਹਨੇ ਨਾਲੇ ਵੱਡੇ ਗਲਤ ਲੱਗੇ ਵੱਢਣ, ਉਹ ਦੇਖਣ ਲਾਗ ਲਾਗ ਹਰਾ ਪਿਆ ਨਾਲੇ।
ਯਾਰ ਉਧਰ ਥੋੜੀ ਸੀ, ਇੰਨੀ ਦੂਰ ਹੈ।
ਨਾਲੇ ਸਾਲਾ ਨਾਲੇ ਸਾਲੇ ਕਟਰ ਨੇ ਖੁੰਝੇ ਨਹੀਂ ਵੱਢਣਾ, ਖੁੰਝੇ ਤਾਂ ਵੱਢ ਦੂੰਗੇ।
ਅੱਛਾ,
ਚੱਕ ਦੇ ਫੱਟੇ ਸਿਰੇ ਦਾ ਜੀ।
ਤਾਂ ਹੀ ਸਕੀਮੀ ਆ ਤੂੰ।
ਆ ਸਾਰਾ ਵੱਢ ਲਾ, ਹਰਾ ਪਿਆ ਇਹਨੇ।
ਕਹਿੰਦਾ ਇੱਥੇ ਕਟਰ ਨਹੀਂ ਆਉਣਾ, ਕਹਿੰਦਾ ਚੱਲ ਇਹ ਤਾਂ ਵੱਢ ਲੂੰਗੇ।
ਹਰਾ ਨਾਲੇ ਇੱਧਰ ਬਿਮਾਰੀ ਨਹੀਂ ਹੈਗੀ, ਇੱਥੇ ਬਿਮਾਰੀ ਉੱਥੇ ਬਿਮਾਰੀ ਦਿਖਾ ਕਿਹੜੀ ਹੈ। ਤੇ ਫਾਇਦਾ ਤਾਂ ਕਰਿਆ ਤੇਰਾ। ਆ ਵੀ ਵੱਢ ਲੈ, ਉਰੋਂ ਖੜਾ ਹੈ। ਹਾਂ, ਆ ਹਰੇ ਪਏ ਨੇ
ਟਰਾਲਾ ਲੈ ਗਿਆ, ਟਰਾਲਾ ਲੈ ਗਿਆ।
ਹੈ। ਹਾਂ,
ਆ ਵੀ ਲੈ ਜਾਣਾ ਤਾਂ ਹੁਣ ਕਹਿ ਲੈ ਹੈ।
ਕੱਲ ਨੂੰ ਲੈ ਜੂ ਇਹਨੂੰ। ਮੈਂ ਵੀ ਗਿਆ ਵਾ ਤਾਂ ਕਿਤੇ।
ਕੱਲੂ ਕੱਲ ਨੂੰ ਪਰਸੋਂ ਚੌਥੇ ਨੂੰ ਸਾਰੀ ਇਕੱਠੀ ਹੋ ਵੜਾ ਲੈ ਜਾ
ਕਾਹਨੂੰ ਫਿਰ ਉਹ ਬੜੇ ਟਰੇਲੇ ਵਿੱਚ ਪਾ ਲੈਣੀ, ਪੱਲੀ ਲਾ ਲੂੰਗੇ।
ਹੈ।
ਪੱਲੀ ਲਾ ਲੂੰਗੇ ਇਹਦੀ ਮੈਂ, ਪੈਣੀ ਨਹੀਂ ਉਹ।
ਆਹੋ, ਇਹ ਉਹ ਚ ਢੇਰੀ ਗੱਲ ਆ,
ਨਾ ਢੇਰੀ ਗਾਣਾ ਸਿਖਾ ਲਈ ਨਾ ਕਿਤੇ। ਕੱਲ ਦਮ ਟੁੱਟ ਗਿਆ ਸਾਡਾ।
ਢੇਰੀ ਕਰਕੇ ਉਹਦੇ ਵਿੱਚ।
ਨਾ ਨਾ, ਇਹ ਭਰਾ ਆਉਣੀ ਕੱਲ ਨੂੰ, ਇਹਨੂੰ ਭਰਾ ਆਉਂਗੇ ਕੱਲ ਨੂੰ। ਤੇਰਾ ਭਲਾ ਕਰੇ, ਉਹ ਫਿਰ ਪੱਲੀ ਲਾ ਲੂੰਗੇ ਜਿਹੜੀ ਕਾਲਸ ਵਾਲੀ ਆ।
ਖਾਲਸਾ ਦੀ ਕਿਹੜੀ ਆ ਹੁਣ?
ਉਹ ਝੱਲੀਆਂ ਵਾਲਾ ਜਿਹੜਾ ਰੇਤਾ ਬਣਾਉਣਾ, ਇਹ ਪਿੱਛੇ ਪਾ ਲੂੰ ਜਾਂ ਮੂਹਰੇ ਪਵਾ ਲਈਏ।
ਇਹ ਸਾਫ ਆ, ਇਹ ਆ ਬਥੇਰੀ ਜਗ੍ਹਾ ਮੂਰੇ ਉਹ ਪਵਾ ਕੇ ਝੱਲੀਆਂ ਵਾਲੀ।
ਇਹ ਸਾਫ਼ ਹੈ। ਹਾਂ, ਪੱਲੀ ਤੇ ਲਾ ਲੂੰਗੇ ਪਿੱਛੇ ਰਕਾਵਟ ਜੀ ਮਾੜੀ ਜੀ।
ਹਾਂ, ਬਸ ਪਿੱਛੇ ਇਹ ਪਵਾ ਦੀ,
ਠੀਕ ਨਹੀਂ ਗੱਲ?
ਬਥੇਰੀ ਆ।
ਹੋਰ
ਐਡਾ ਟਰਾਲੇ ਦਾ ਵਿੱਚ ਖੇਲਦੀ ਫਿਰਨਾ ਉਹਨੇ ਤਾਂ।
ਹੋਰ ਹਾਂ,
ਇਹ ਤੇ ਬੰਦੇ ਨੇ ਬਸੀਨ ਨੂੰ ਤਿਆਰ ਕਰਤਾ।
ਲੈ ਲਓ, ਸਭ ਲੱਗੇ ਹੋਏ ਕੰਮ ਬਾਈ, ਇਹਦਾ ਖਾਲੀ ਹੋ ਜਾਂਦਾ।
ਤੂੰ ਵੀ ਕਰਦੇ ਹੁਣ ਤਿਆਰ, ਮੈਂ ਵੀ ਕੱਲ ਨੂੰ ਪਰਸੋਂ ਨੂੰ ਜੇ ਕੱਲ ਨੂੰ ਵੱਢ ਗਿਆ ਮੇਰੇ ਉਹ ਕਾਲਾ, ਕੱਲ ਨੂੰ ਕਹਿੰਦਾ
ਸਾਡੇ ਗੁੱਜਰ ਆਏ ਨਹੀਂ ਅੱਜ ਮਾਰਨ ਕਟਰ। ਅੱਛਾ, ਵੱਡੀ ਨਹੀਂ ਕੱਲ ਨੂੰ ਫਿਰ ਮੈਂ ਵੀ ਵਢਾਵਾਂ ਰੇਤਾ। ਹੋ
ਜੇ ਕੱਲ ਨੂੰ ਕਾਲਾ ਵੱਢ ਗਿਆ ਬਾ ਫਿਰ ਬਸੀਨ ਪਰਸੋਂ ਨੂੰ ਬੀਜੇ ਲੈ। ਮਾਰਾ ਸੁਪਰ ਸੀਡਰ ਦਾ ਇੱਕ ਨਹੀਂ ਪਵਾ ਦੇਣੀ ਬਸ।
ਠੀਕ ਹੈ।
ਬਾਰਵਾਂ ਇੱਕ ਨਹੀਂ ਕਰਿਆ ਤਾਂ ਸੁਪਰ ਸੀਡਰ ਦਾ ਬੁਆ ਕੇ ਜੱਗੇ ਤੇ ਬਸੀਨ ਬੀਜਤਾ ਬਸ, ਪਾਣੀ ਛੱਡ ਕੇ।
ਜਿਹਦੇ ਵਸੇ ਵੀ ਆਹੋ, ਉਹ ਵੀ ਠੀਕ ਆ। ਉਹ ਅਸੀਂ ਵੀ ਆਹ ਪੰਗਾ ਲੈ ਲਿਆ ਸਾਲਾ ਵਧਾ ਕੇ। ਮੈਂ ਕਹਿੰਦੇ ਗੁੱਜਰ ਨੇ ਕਹਿੰਦੇ ਸਵੇਰੇ ਗੁੱਜਰ, ਮੈਂ ਤਾਂ ਲਾਉਣ ਲੱਗਿਆ ਤਾਂ ਮੈਂ ਛੱਡ ਪਰਾਂ, ਗੁੱਜਰ ਨੇ ਆਉਣਾ ਜੀ ਇਹਨਾਂ ਦੇ ਵੱਢਣ।
ਐਸਐਮਐਸ ਕਾ ਬਣਾਉਣੀ ਤੀ
ਮੈਂ 2 ਦਿਨ ਬਾਅਦ ਕੁਛ ਨਹੀਂ ਵਿਗੜਦਾ।
ਨਹੀਂ, ਜੇ ਐਸਐਮਐਸ ਗੱਲ ਹੋਵੇ ਫੇਰ ਲੋਟ ਆ ਜਾਂਦਾ।
ਚੱਲ ਹੁਣ ਦੇਖੀਏ, ਸਰੋਂ ਬੀਜਣੀ ਸਲਾਹ ਏ, ਸਰੋਂ ਬੀਜਣੀ ਸਲਾਹ ਏ।
ਹਾਂ ਹਾਂ, ਉਰੇ ਅੱਛਾ, ਉਹ ਤਾਂ ਹੈ।
ਹਾਂ, ਜਿਹੜਾ ਬਚ ਗਿਆ ਸਰੋਂ ਬੀਜ ਦੂੰਗੇ ਫਿਰ। ਮੈਂ ਕਿਹਾ ਚੱਲ ਸਾਫ਼ ਹੋ ਜੂ ਫੇਰ। ਹਾਂ, ਹੋਰ ਕੁਛ ਨਹੀਂ ਗੱਲ। ਇਹ ਗੱਲ ਮਾਰੇ ਨੇ ਪੜਾਈ ਅਸੀਂ।
ਪੰਚ ਹੁਣ ਉਹ ਉਦੋਂ ਐ ਘੁਮਾ ਕੇ ਲਿਆ 100 ਦੀ ਸਪੀਡ ਗਿਆ, ਮੈਂ ਪਤਾ ਨਹੀਂ ਕਿਆ ਕਰਨ ਆਉਂਦਾ ਚੱਲਿਆ ਇਹ।
ਉਹ ਮੈਨੂੰ ਆ ਉੱਥੇ ਮਿਲਿਆ ਥੋੜੇ ਵਿੱਚ ਨੂੰ ਆਏ ਖੇਤਾਂ ਦੇ, ਆ ਦੇਖ ਲੈ ਕਿੰਨੇ ਰੌਲਾ ਪੁੱਟ ਪਾ ਕੇ ਟਪਾਉਂਦੇ।
ਹਾਂ
ਮੈਂ ਪਿੱਛੇ ਥੋੜੇ ਪੁੱਠੀ ਨਾ ਕਰ ਲਈ ਉਹਨੇ।
ਲੈ, ਹੋਰ ਪਾਸੇ ਨਹੀਂ ਤੈਨੂੰ ਮਿਲੀ ਹੈਗੀ ਆ, ਬਿਮਾਰੀ ਵਾਲੀ ਦੇ ਥੱਲੇ ਤੇ ਕਾਹਲੀ ਪਈ ਆ।
ਖਾ ਖਾ ਲੈਣੀ, ਫੀਡ ਦੀ ਲੋੜ ਨਹੀਂ ਹੈਗੀ ਥੋੜੇ, ਫੀਡ ਫੂਡ ਦੀ ਲੋੜ ਨਹੀਂ। ਦੁੱਧ ਦਿੰਦੀਆਂ ਬਸ ਫਿਰ ਦੁੱਧ ਦੇ ਫੀਡ ਦੀ ਨਾ ਪਾਇਓ ਇਹਨਾਂ ਨੂੰ।
ਦੇਖੀ ਵੀ 10 ਜ਼ੀਰੋ ਵੈਟ ਆਉਂਦੀ।
10 ਜ਼ੀਰੋ ਫੈਂਡ ਆਊਗੀ ਦੀ।
ਇਹ ਅਚਾਰ ਆ ਨਿਰਾ।
ਹਾਂ।
ਮਿਕਸ ਬਰੀਡ ਹੋਊਗੀ ਇਹਦੇ ਵਿੱਚ।
ਹਾਂ। ਚਾਰ ਆ, ਚਾਰ।
ਅਚਾਰ ਆ ਇਹ, ਅਚਾਰ ਆ। ਕੇ ਕਹਿਣਾ ਛੰਗ ਗਿਆ?
ਆ ਤਾਂ ਆਪ ਛਾਂਗ ਕੇ ਕਹਿੰਦਾ ਇੱਕ ਨਹੀਂ ਪੈਸਾ ਹੋਣਾ ਇਹਨੇ, ਤੁਸੀਂ ਛਾਂਗੇ ਹੀ ਨਹੀਂ ਕਹਿੰਦਾ।
ਕੌਣ ਕਹਿੰਦਾ, ਸੀਪਾ?
ਸੀਪਾ ਛਾਂਗ ਕੇ ਗਿਆ, ਕਹਿੰਦਾ ਇੱਥੇ ਤਾਂ ਟਹਿਣੀ ਆਏ ਫੁੱਟਣੀ ਨੂੰ ਹੋਰ।
ਹਾਂ।
ਉਹ ਫਿਰ ਉੱਪਰ ਤੇ ਹੋਣੀ, ਫਿਰ ਇਹਦੀ ਛਤਰੀ ਬਣਦੀ ਕੋਲ।
ਉਹ ਭਾਈ ਇਹੀ ਕੰਮ ਚ ਆ ਹੁਣ।
ਹਾਂ।
ਉਹੀ ਤਾਂ ਮੈਂ ਦੇਖਦਾ ਵੀ ਕਿਹੜੇ ਹਿਸਾਬ ਕੇ ਛਾਂਗਿਆ ਇਹ।
ਹਾਂ, ਹੁਣ ਕਹਿੰਦਾ ਨਹੀਂ, ਸਿੱਧਾ ਵੀ ਹੋ ਜਾਣਾ, ਕਹਿੰਦਾ ਦੇਖੀ ਹੁਣ, ਕਹਿੰਦਾ ਇੱਥੇ ਟਹਿਣੀ ਫੁੱਟਣੀ ਐ, ਉਹ ਲਗਰ ਛੱਡੂਗਾ। ਉਹ ਲਗਰ ਦੀ ਫੇਰ ਕੁੰਬਲ ਪੱਟਣੀ ਐ। ਅੱਛਾ। ਇੱਕਣਾ ਕਹਿੰਦਾ ਬਣਦਾ ਇਹ। ਹੋਰ ਕੁਛ ਨਹੀਂ।
ਕਿਹਦਾ ਟਰੈਕਟਰ? ਪੰਚ ਰੱਸਾ ਤਾਂ ਬੜਾ ਰੱਖਿਆ, ਜਿਕਣਾ ਬਹੁਤ ਲੱਦ ਕੇ ਲੈ ਜਾਣੇ ਆ ਤਾਂ।
ਮੈਂ ਤਿਆਰ ਕਰਕੇ ਲਿਆ ਤਾ, ਮੈਂ ਤੂੰ ਟੋਚਨ ਪਾਉਂਗਾ।
ਲੈ, ਮੇਰੇ ਕਾ ਟੋਚਨ ਪਾਉਣ ਨੂੰ ਫਿਰਦਾ। ਇਹ ਬਿੰਦਰ ਵਾਲੇ ਆ।
ਮੈਂ ਤੂੰ ਖੋਲ੍ਹ, ਮੈਂ ਜਿਹਦੇ ਟੋਚਨ ਪਾਏ ਜਾਵੇ।
ਆ ਚੀਜ਼ ਦਾ ਇਹਦਾ ਨੁਕਸਾਨ ਆ।
ਅੱਧ ਪਰਿੰਦਾ ਕਾਹਦੇ ਕਰਦਾ ਤੂੰ? ਆਹਾ।
ਖੂੰਜਾ ਐਨ ਵੱਢਦਾ ਚੰਗੀ ਤਰ੍ਹਾਂ।
ਮਸ਼ੀਨ ਨੇ ਦੇਖਿਆ ਕਰੇ ਹੋਇਆ।
ਇਹ ਤਾਂ ਇਹਨੇ ਵੱਢੀ ਵੀ ਆ।
ਪੱਧਰ ਤੇ ਵੱਢ ਤੂੰ ਇਹਨੂੰ ਸਵਾਰ ਕੇ ਨਾ, ਹਰੇ ਦਾ ਪਏ ਜੇ, ਹਰੇ ਤੇ ਛੱਡਤੇ ਆ ਉਹ। ਉਹ ਦੇਖ ਸਾਰੇ
ਉਹ ਇਹਨੇ ਤੇਤੇ ਖੂੰਜਾ ਸਾਫ਼ ਕਰਾਉਣਾ।
ਦੇਖ ਉਹਨੇ ਵੱਢੀ ਫਾਂਟ। ਹੈਗੇ ਵੇ ਕਿ ਨਹੀਂ ਹਰੇ?
ਮੈਂ ਨਹੀਂ ਖੂੰਜਾ ਸਾਫ਼।
ਦੇਖ ਲੈ, ਪੁੱਛ ਲੈ। ਵਾਹ ਵੱਢ, ਪਹਿਲਾਂ ਥੋੜਾ ਖੂੰਜਾ ਵੱਢ। ਉਹ ਸਦਾਈ ਆ।
ਇਹ ਆਪਣਾ ਲੋਟ ਦੇਖਦਾ, ਉਹ ਆਪਣਾ ਲੋਟ ਦੇਖਦਾ।
ਇਹਨੂੰ ਆਇਆ ਵੀ ਖਬਰ ਮੈਨੂੰ ਜਾਣ ਕੇ ਹੀ ਕਹਿੰਦਾ ਇਹ।
ਉਹ ਆ ਵੱਢ ਲੈ, ਆ ਸਾਫ਼ ਆ ਦੇਖ।
ਹਰੇ ਆ, ਸਾਫ਼ ਹੈ, ਦੇਖ ਤਾਂ। ਮਾਰੀ ਜਾਂਦਾ, ਸਾਲਾ ਨਹੀਂ ਜਾਂਦਾ ਮੱਗ।
ਆ ਦਰਖਤ ਥੱਲੇ ਵੱਢ।
ਆ ਵੱਢ ਲੈਣਾ, ਸਾਰਾ ਹਰਾ ਹੀ ਆ।
ਤੂੰ ਪਨੀਰੀ ਵਾਲੀ ਜਗ੍ਹਾ ਵੱਢ ਰਿਹਾ, ਜਿੱਥੇ ਪੰਚ ਥੱਲੇ ਡਾਏ ਦੇ ਪਏ ਵੇ ਆ।
ਕਾਲਸ ਹੈਗੀ ਹੈ, ਦੇਖ ਪਹਿਲਾਂ। ਕਾਲਸ ਹੈਗੀ ਉੱਥੇ? ਇੱਥੇ ਕਾਲਸ ਦਿਖਾ ਕਿਹੜੀ ਹੈ?
ਇਹ ਤਾਂ ਅਸੀਂ ਵੱਢਣਾ ਹੀ ਨਹੀਂ, ਉਹ ਆ ਵੱਢ ਲੈ ਪਤੰਦਰ, ਆਹ ਵੱਢ ਲੈ। ਕਿੰਨੇ ਡੰਗਰ ਆ? ਰੇੜੀ ਤੇ ਤੂੰ ਆਏ ਲਈ ਫਿਰਦਾ, ਜਿਹੜਾ ਪੰਜ ਸੱਤ ਨੂੰ ਲੈ ਜਾਣੇ ਹੁੰਦੇ।
ਇੱਕ ਦਿਨ ਚ ਨਬੇੜ।
ਹੁਣ ਇੱਕ ਹੋਰ ਦੇਖ ਲਈ ਜਾਣੇ, ਲੈ ਕੇ ਜਾਣੇ ਸਾਰੇ ਖੜਾ ਦੇਣੇ ਇਹ।
ਸਤਾਈ ਰੱਖਿਆ ਪਿਆ।
ਇਹ ਸਾਹਬ ਕਾ ਉਛਲਦੀ ਆਉਂਦੀ ਸੀ, ਮੈਂ ਕਿਹਾ ਇਹਨਾਂ ਨੇ ਪੁੱਠੀ ਕਰ ਦੇਣੀ ਇਹ। ਭਜਾਈ ਵੀ ਫੁੱਲ।
ਕਹਿੰਦਾ ਰੱਸਾ ਵੀ ਕਹਿੰਦਾ ਆਹੀ ਰੱਖਿਆ ਵਾ ਉੱਪਰ, ਰੱਸਾ ਰੱਖਿਆ ਵਾ ਹੁਣ।
ਰੱਸੇ ਨੇ ਕੀ ਕਰਨਾ?
ਮੰਨੂਗਾ।
ਬੰਨ ਕੇ ਰੱਖਾ ਜਕੜ ਕੇ।
ਰੱਸਾ।
ਗੱਲਾਂ ਵਾਲਾ ਹੀ ਆ, ਮੈਂ ਤਾਂ ਦੁੱਗਣੇ ਵੱਢਤੇ। ਗੱਲਾਂ ਮਾਰਨ ਜੋਗੀ ਆ।
ਉਹਦੇ ਫੇਰ ਤੋੜ ਲਈ।
ਰੱਸਾ ਦੇ ਲੈ, ਸਾਲਾ ਗੰਨਾ ਉੱਧਰ ਆਉਂਦਾ। ਰੱਸਾ ਦੇ ਲੈ, ਕਿਹਾ ਲਈ ਫਿਰਦਾ।
ਹਾਂ, ਉਹਦੇ ਚੱਲਿਆ ਲੈ ਕੇ, ਗਾਹਾਂ ਲੱਦਣ ਲੱਗਿਆ ਉਹ। ਤੈਂ ਵੱਢੇ ਕਿਹੜੇ ਆ?
ਲੈ। ਗੱਲਾਂ ਮਾਰਦਾ ਜਿੱਦਾਂ। ਜਿੱਦਾਂ ਗੱਲਾਂ ਮਾਰਦਾ।
ਤੁਸੀਂ ਉਹ ਲੱਗੇ ਹੋਏ ਗੱਲਾਂ ਬਣਾਉਣ ਵਾਲੇ।
ਹਾਂ।
ਅਸੀਂ ਤੈਨੂੰ
ਨਹੀਂ, ਉਹਨੂੰ ਪਤਾ ਵੱਢ ਲੈਣਾ ਸਾਰੇ।
ਇਹਦੀ ਨੀ ਵਾਰੀ ਆਉਣ ਦੇਣੀ ਬਾਈ ਤੈਨੂੰ।
ਆਹ ਗਾਹਾਂ ਵੱਢ ਲੈ, ਗਾਹਾਂ।
ਆ ਵੱਢ ਲੈ ਤੇਰੇ ਮੂਹਰੇ ਪਤੰਦਰਾ।
ਗੰਨੇ ਵੱਢ ਰਹੀ ਹੈ।
ਲੈ।
ਓਏ, ਗੰਨਾ ਨਾ ਵੱਢੀਂ ਸਾਲਿਆ।
ਇਹ ਐਂਟੀਬਾਇਓਟਿਕ ਹੋ ਜਾਣੀ।
ਆ ਨਾ ਖੂੰਜਾ ਵੱਢਦਾ ਨਾ ਤਾਜ਼ਾ ਜਿਹਾ।
ਉਹ ਵੱਢ ਲਾ, ਤੇਰੇ ਪਿੱਛੇ ਖੜਾ, ਬਹੁਤ ਵਧੀਆ। ਪਤੰਦਰਾ ਵੱਢ ਲਾ, ਹਾਂ।
ਇਹਨੇ ਕਿੱਥੇ ਵੱਢਣਾ ਸਾਲੇ ਨੇ?
ਇਹਨੇ ਨਹੀਂ ਮੰਨਣਾ ਹੈਗਾ।
ਇਹ ਤਾਂ ਗਾਹਾਂ ਵੱਢੂਗਾ ਹੁਣ।
ਗਾਹਾਂ। ਤਵੀਆਂ ਕੌਣ ਲੈ ਗਿਆ? ਵੇਚਤੀਆਂ?
ਜੈਲਾ ਲੈ ਗਿਆ।
ਮੈਂ ਕਿਤੇ ਵੇਚੇ ਦਿੱਤੀਆਂ।
ਨਾ, ਨਾ, ਕੰਡ ਭੰਨਣੀ ਕਹਿੰਦਾ।
ਗੰਨੇ ਦੀ? ਅੱਛਾ। ਇੰਨੀ ਕੰਡ ਹੋ ਗਈ ਮੀਂਹ ਤਾਂ। ਪਰ ਡਾਕਰ ਆ ਉਹ।
ਡਾਕਰ ਜ਼ਮੀਨ ਹੈ।
ਮਿੱਟੀ ਡਾਕਰ ਆ ਉਹ।
ਛਾਂਗ ਦੇ, ਛਾਂਗ ਦੇ ਤੂੰ। ਇਹਨੂੰ ਮਿਰਚਾਂ ਲਿਆ ਪੰਜ ਚਾਰ, ਇਹਨੂੰ ਫੜਾ, ਇਹਨੂੰ ਖਿਲਾ ਇਹਨੂੰ ਪੰਜ ਸੱਤ। ਮਾੜਾ ਕੰਡੇ ਪਰ ਹੋਵੇ ਤੈਨੂੰ, ਨਾਲੇ ਕੌੜੀ ਨਹੀਂ ਹੈਗੀ ਇਹ। ਚੱਲ ਫਿਰ। ਖਾਣੀ ਹੈ ਕੋਈ ਮਿਰਚ? ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਜੀ।
ਪਾਏ ਦਿੱਤਾ ਉਹ ਵੀ।